ਪਰਮ ਸਤਿਕਾਰਯੋਗ ਪ੍ਰਿੰਟ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਦੇ ਮੋਹਾਲੀ ਤੋਂ ਸਾਰੇ ਨੁਮਾਇੰਦੇ, ਅਸੀਂ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਵੱਲੋਂ ਹਾਜ਼ਰ ਹੋਏ ਹਾਂ। ਮੇਰੇ ਨਾਲ ਨੇ ਸਾਹਿਬ ਇਕਬਾਲ ਸਿੰਘ ਜੀ, ਰਿਟਾਇਰਡ ਆਈ ਪੀ ਐਸ, ਇਹ ਸਾਡੇ ਸਰਪ੍ਰਸਤ ਨੇ। ਸਾਹ ਅਮਰਾਓ ਸਿੰਘ ਜੀ, ਜਿਹੜੇ ਕਿ ਬਾਬਾ ਬੰਦਾ ਬਹਾਦਰ ਫਾਊਂਡੇਸ਼ਨ ਹਰਿਆਣਾ ਦੇ ਪ੍ਰਧਾਨ ਨੇ, ਤੇ ਬਾਬਾ ਰਵਿੰਦਰ ਨੰਦੀ ਜੀ ਬੈਰਾਗੀ ਮਹਾਮੰਡਲ Punjab ਦੇ ਪ੍ਰਧਾਨ ਨੇ। ਸਾ ਜੋਰਾ ਸਿੰਘ ਜੀ ਚੱਪੜਚਿੜੀ ਤੋਂ ਨੇ, ਸਾਡੇ ਸਰਪ੍ਰਸਤ ਨੇ ਫਾਊਂਡੇਸ਼ਨ ਦੇ। ਜਸਵੰਤ ਸਿੰਘ ਛਾਪਾ ਜੀ ਜਨਰਲ ਸੈਕਟਰੀ ਨੇ ਸਾਡੇ ਫਾਊਂਡੇਸ਼ਨ ਦੇ Punjab ਦੇ। ਤੇ ਅਸੀਂ ਸਾਰੇ ਹਾਜ਼ਰ ਹੋਏ ਹਾਂ ਕਿਉਂਕਿ ਬੜਾ ਵੱਡਾ ਇਤਿਹਾਸਕ ਦਿਹਾੜਾ ਹੈ। ਬਾਰਾਂ ਮਈ ਸਤਾਰਾਂ ਸੌ ਦਸ ਨੂੰ ਮਹਾਨ ਯੋਧੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਫਤਿਹ ਕਰਕੇ ਗੌਰਵਮਈ ਇਤਿਹਾਸ ਰਚਿਆ। ਉਹਨਾਂ ਦਾ ਤਿੰਨ ਸਤੰਬਰ ਸਤਾਰਾਂ ਸੌ ਅੱਠ ਨੂੰ ਗੋਦਾਵਰੀ ਨਦੀ ਦੇ ਕੰਢੇ ਹਜੂਰ ਸਾਹਿਬ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਮਾਧੋ ਦਾਸ ਬੈਰਾਗੀ ਦੇ ਰੂਪ ਦੇ ਵਿੱਚ ਮਿਲਾਪ ਹੁੰਦਾ ਹੈ। ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦਾ ਜੋ ਉਹਨਾਂ ਨੂੰ ਨਾਮ ਦਿੱਤਾ ਸਾਰਾ, ਤੇ ਉਹ ਮਾਲਾ ਛੱਡੀ ਤੇ ਤਲਵਾਰ ਉਠਾਈ, ਭਗਤੀ ਤੋਂ ਸ਼ਕਤੀ ਦਾ ਰਸਤਾ ਅਖਤਿਆਰ ਕੀਤਾ। ਉੱਥੋਂ ਸ੍ਰੀ ਖੰਡਾ ਡੇਰਾ ਜਿਹੜਾ ਸੋਨੀਪਤ ਦੇ ਕੋਲ, ਉੱਥੇ ਨੌ ਮਹੀਨੇ ਰਹਿ ਕੇ ਉਹਨਾਂ ਨੇ ਫੌਜ ਤਿਆਰ ਕੀਤੀ। ਤੇ ਉਸ ਸਮੇਂ ਉਹਨਾਂ ਦੀ ਫੌਜ ਦੇ ਵਿੱਚ ਹਿੰਦੂ ਵੀ ਸੀ, ਮੁਸਲਮਾਨ ਵੀ ਸੀ, ਸਿੱਖ ਵੀ ਸੀ, ਕਿਉਂਕਿ ਉਹਨਾਂ ਦੀ ਲੜਾਈ ਜ਼ੁਲਮ ਦੇ ਖਿਲਾਫ ਸੀ। ਤੇ ਬਾਬਾ ਜੀ ਜਿੱਥੇ ਸਮਾਣਾ, ਸਢੌਰਾ ਸਾਰੇ ਲੜਾਈਆਂ ਲੜਦੇ ਜਿੱਤ ਪ੍ਰਾਪਤ ਕਰਦੇ, ਚੱਪੜਚਿੜੀ ਦੇ ਮੈਦਾਨ ਦੇ ਵਿੱਚ ਬਾਰਾਂ ਮਈ ਸਤਾਰਾਂ ਸੌ ਦਸ ਨੂੰ ਜਿੱਤ ਪ੍ਰਾਪਤ ਕੀਤੀ ਅਤੇ ਚੌਦਾਂ ਮਈ ਨੂੰ ਸਰਹੰਦ ਤੇ ਫਤਿਹ ਦਾ ਝੰਡਾ ਲਹਿਰਾਇਆ। ਅਸੀਂ ਫਾਊਂਡੇਸ਼ਨ ਵੱਲੋਂ ਪਿਛਲੇ ਅੱਠ ਦਸ ਸਾਲ ਤੋਂ ਇਹ ਦਿਹਾੜਾ ਸਰਹੰਦ ਫਤਿਹ ਦਿਵਸ ਦਾ ਮਨਾਉਂਦੇ ਹਾਂ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜੀਵਨ ਨਾਲ ਸੰਬੰਧਿਤ ਚਾਰ ਦਿਹਾੜੇ ਨੇ। ਸੋਲਾਂ ਅਕਤੂਬਰ ਸੋਲਾਂ ਸੌ ਸੱਤਰ ਪੁੰਛ ਰਜੌਰੀ, ਜੰਮੂ ਕਸ਼ਮੀਰ, ਤੱਛਲ ਪਿੰਡ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਇਹ ਸੋਲਾਂ ਅਕਤੂਬਰ ਦਾ ਦਿਹਾੜਾ ਅਸੀਂ ਲੁਧਿਆਣਾ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਭਵਨ ਹੈ ਉੱਥੇ ਪਿੰਡ ਰਕਬਾ, ਉੱਥੇ ਮਨਾਉਂਦੇ ਹਾਂ। ਨੌ ਜੂਨ ਸਤਾਰਾਂ ਸੌ ਸੋਲਾਂ ਦਿੱਲੀ ਸ਼ਹਾਦਤ ਹੋਈ ਹੈ, ਮਹਿਰੋਲੀ ਨੇੜੇ ਕੁਤਬ ਮੀਨਾਰ ਤਰਪੋਲੀਆ ਗਰਾਊਂਡ, ਅਸੀਂ ਉੱਥੇ ਦਿਹਾੜਾ ਆਮ ਤੌਰ ਤੇ ਦਿੱਲੀ ਜਾ ਕੇ ਮਨਾਉਂਦੇ ਹਾਂ। ਅਤੇ ਤਿੰਨ ਸਤੰਬਰ ਸਤਾਰਾਂ ਸੌ ਅੱਠ ਜੋ ਮਿਲਾਪ ਹੋਇਆ, ਅਸੀਂ ਸੱਚਖੰਡ ਐਕਸਪ੍ਰੈਸ ਰਾਹੀਂ ਲੁਧਿਆਣੇ ਤੋਂ ਵੱਡਾ ਜੱਥਾ ਲੈ ਕੇ ਉੱਥੇ ਬੰਦਾ ਘਾਟ ਗੁਰਦੁਆਰਾ ਸਾਹਿਬ ਵਿਖੇ ਤਿੰਨ ਸਤੰਬਰ ਨੂੰ ਸਮਾਗਮ ਕਰਦੇ ਹਾਂ ਅਤੇ ਬਾਰਾਂ ਮਈ ਦਾ ਦਿਹਾੜਾ ਅਸੀਂ ਇੱਥੇ ਆ ਕੇ ਮਨਾਉਂਦੇ ਹਾਂ ਕਈ ਸਾਲਾਂ ਤੋਂ। ਸੋ ਤੁਹਾਡੇ ਕੋਲ ਆਏ ਹਾਂ ਕਿਉਂਕਿ ਅਸੀਂ ਬਾਰਾਂ ਮਈ ਨੂੰ ਸਵੇਰੇ ਅੱਠ ਵਜੇ ਬਾਬਾ ਬੰਦਾ ਸਿੰਘ ਬਹਾਦਰ ਭਵਨ ਰਕਬਾ ਤੋਂ ਇਹ ਫਤਿਹ ਮਾਰਚ ਚੱਲੇਗਾ, ਜੋ ਕਿ ਉਥੋਂ ਰੋਡ ਤੇ ਬਹੁਤ ਜਗ੍ਹਾ ਤੇ ਸਟਾਪੇਜ ਬਣੇ ਨੇ ਤੇ ਸਵਾਗਤ ਹੁੰਦਾ ਆਏਗਾ। ਇਹ ਇਸ ਵਾਰ ਪਹਿਲਾਂ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਟੈਚੂ ਹੁੰਦਾ ਅੱਗੇ, ਪਰ ਇਸ ਵਾਰ ਜੋ ਪਾਲਕੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਉਹ ਅਗਵਾਈ ਕਰਨਗੇ ਤੇ ਸਾਰਾ ਜੱਥਾ ਹੋਏਗਾ ਨਾਲ। ਨਿਹੰਗ ਸਿੰਘ ਬਾਬਾ ਬਲਵਿੰਦਰ ਸਿੰਘ ਜੀ ਗੁਰਦਾਸ ਨਗਰ ਗੜੀ ਤੋਂ ਉਹ ਆ ਰਹੇ ਨੇ, ਬਾਬਾ ਜੋਗਿੰਦਰ ਸਿੰਘ ਜੀ ਪਟਨਾ ਸਾਹਿਬ ਵਾਲੇ ਜਥੇਦਾਰ, ਹੋਰ ਮੇਰਾ ਮਤਲਬ ਉਸ ਧਾਰਮਿਕ ਸ਼ਖਸੀਅਤਾਂ ਐਸ ਪੀ ਸਿੰਘ ਓਬਰਾਏ ਜਿਹੜੇ ਸਾਡੇ ਮੁੱਖ ਸਰਪ੍ਰਸਤ ਨੇ ਉਹ ਵਿਸ਼ੇਸ਼ ਤੌਰ ਤੇ ਆ ਰਹੇ ਨੇ। ਤੇ ਇਹ ਜੱਥਾ ਜੋ ਫਤਿਹ ਮਾਰਚ ਦੇ ਰੂਪ ਦੇ ਵਿੱਚ ਇਹ ਲੁਧਿਆਣੇ ਲੁਧਿਆਣੇ ਤੋਂ ਸਾਹਨੇਵਾਲ, ਸਾਹਨੇਵਾਲ ਤੋਂ ਦੁਰਾਹਾ, ਦੁਰਾਹੇ ਤੋਂ ਨੀਲੋ ਦਾ ਪੁਲ, ਨੀਲੋ ਦੇ ਪੁਲ ਤੋਂ ਖਮਾਣੋ, ਤੇ ਫਿਰ ਉੱਥੇ ਰਾਜਾ ਢਾਬਾ ਤੇ ਵੀ ਹੈ ਪ੍ਰੋਗਰਾਮ ਥੋੜ੍ਹਾ ਰੁਕਣ ਦਾ, ਤੇ ਉਸ ਤੋਂ ਬਾਅਦ ਮੋਰਿੰਡਾ, ਖਰੜ ਤੇ ਹੁੰਦਾ ਹੋਇਆ ਅਸੀਂ ਆਵਾਂਗੇ ਚੱਪੜਚਿੜੀ। ਚੱਪੜਚਿੜੀ ਦੇ ਵਿੱਚ ਤਕਰੀਬਨ ਇੱਕ ਡੇਢ ਵਜੇ ਪਹੁੰਚ ਜਾਂਗੇ ਤੇ ਇੱਥੇ ਦੋ ਢਾਈ ਘੰਟੇ ਦਾ ਪ੍ਰੋਗਰਾਮ ਹੋਏਗਾ। ਇੱਥੇ ਗੱਤਕਾ ਪਾਰਟੀਆਂ ਵੀ ਹੋਣਗੀਆਂ, ਇੱਥੇ ਹੋਰ ਵੀ ਸਾਰਾ ਵਿਚਾਰਾਂ ਵੀ ਹੋਣਗੀਆਂ, ਕਵੀਸ਼ਰ ਢਾਡੀ ਵੀ ਆਪਣਾ ਇਤਿਹਾਸ ਪੇਸ਼ ਕਰਨਗੇ। ਉਸ ਤੋਂ ਬਾਅਦ ਅਸੀਂ ਸਰਹੰਦ ਪਹੁੰਚਾਂਗੇ। ਇੱਥੋਂ ਤਕਰੀਬਨ ਚਾਰ ਕੁ ਵਜੇ ਚੱਲਾਂਗੇ, ਜਿਹੜਾ ਕਿ ਸਰਹੰਦ ਜਾ ਕੇ ਜਿੱਥੇ ਉਸ ਮਹਾਨ ਯੋਧੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਚੌਦਾਂ ਮਈ ਸਤਾਰਾਂ ਸੌ ਦਸ ਨੂੰ ਫਤਿਹ ਦਾ ਝੰਡਾ ਲਹਿਰਾਇਆ, ਉੱਥੇ ਇੱਕ ਝੰਡਾ ਲਹਿਰਾਉਣ ਦੀ ਰਸਮ ਕੀਤੀ ਜਾਏਗੀ। ਅਤੇ ਇਹ ਸਾਰਾ ਇਹ ਇਸ ਤਰ੍ਹਾਂ ਤਰੀਕੇ ਦੇ ਨਾਲ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਯਾਦ ਕਰਦੇ ਹਾਂ। ਤਕਰੀਬਨ ਪਿਛਲੇ ਤੀਹ ਬੱਤੀ ਸਾਲ ਤੋਂ ਅਸੀਂ ਉਹਨਾਂ ਦੇ ਦਿਹਾੜੇ ਮਨਾਉਂਦੇ ਹਾਂ। ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਕੈਨੇਡਾ, ਅਮਰੀਕਾ ਜਾ ਕੇ ਵੀ ਅਸੀਂ ਉੱਥੇ ਦਿਹਾੜਾ, ਮੈਂ ਉੱਥੇ ਵੀ ਗੁਰਦੁਆਰਾ ਸਾਹਿਬ ਜਾ ਕੇ ਅਸੀਂ ਸਮਾਗਮ ਕਰਦੇ ਹਾਂ। ਪਹਿਲਾਂ ਅਸੀਂ ਬੈਰਾਗੀ ਮਹਾਮੰਡਲ ਵੱਲੋਂ ਸ਼ੁਰੂਆਤ ਨੜਿਨਵੇਂ ਦੇ ਵਿੱਚ ਕੀਤੀ ਸੀ, ਸਾਡੇ ਪ੍ਰਧਾਨ ਜੀ ਨੇ ਬਾਬਾ ਰਵਿੰਦਰ ਨੰਦੀ ਜੀ ਇਸ ਟਾਈਮ ਤੇ, ਕਿਉਂਕਿ ਉਹਨਾਂ ਦੇ ਨਾਂ ਦੇ ਨਾਲ ਵੀ ਬੈਰਾਗ ਸ਼ਬਦ ਲੱਗਦਾ, ਬੈਰਾਗੀ ਲੱਗਦਾ, ਜਦ ਕਿ ਬੈਰਾਗੀ ਕੋਈ ਜਾਤੀ ਨਹੀਂ, ਜਾਤੀ ਤਾਂ ਸਰਕਾਰਾਂ ਨੇ ਬਣਾਤੀ, ਬੈਰਾਗ ਤਾਂ ਇੱਕ ਜੀਵਨ ਦੀ ਅਵਸਥਾ ਹੈ ਤੇ ਕੋਈ ਵੀ ਬੈਰਾਗੀ ਬਣ ਸਕਦਾ। ਤੇ ਅਸੀਂ ਉਸ ਟਾਈਮ, ਕਿਉਂਕਿ ਪਹਿਲਾਂ ਮੈਂ ਸਮਝਦਾ ਉਸ ਮਹਾਨ ਯੋਧੇ ਜਰਨੈਲ ਨੂੰ ਕਿਤੇ ਨਾ ਕਿਤੇ ਸਾਡੇ ਇਤਿਹਾਸਕਾਰਾਂ ਨੇ, ਰਾਈਟਰਾਂ ਨੇ ਤੇ ਉਹ ਵਿਸਾਰਿਆ ਗਿਆ, ਨਹੀਂ ਯਾਦ ਕੀਤਾ ਗਿਆ, ਤੇ ਸਿਰਫ ਹਰਚੰਦ ਸਿੰਘ ਸਰਹੰਦੀ ਜੀ ਦਾ ਲੇਖ ਆਉਂਦਾ ਹੁੰਦਾ ਸੀ ਆਮ ਤੌਰ ਤੇ Punjabi ਟ੍ਰਿਬਿਊਨ 'ਚ, ਕਿ ਹਾਫ ਪੇਜ ਦਾ ਉਹਨਾਂ ਦਾ ਲੇਖ ਲੱਗਿਆ ਹੁੰਦਾ ਸੀ ਕਿ ਬਾਬਾ ਬੰਦਾ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਜਾਂ ਉਹ ਵੀ ਉਹਨਾਂ ਦੇ ਜੀਵਨਾਂ ਦਿਹਾੜੇ ਨੇ। ਆਮ ਤੌਰ ਤੇ ਇਸ ਤੋਂ ਕਹਾਣੀ ਸੀ ਗੱਲ ਤੁਰਦੀ, ਪਰ ਹੁਣ ਮੈਂ ਸਮਝਦਾ ਕਿ ਇਹ ਜਿਹੜਾ ਚੱਪੜਚਿੜੀ ਦੇ ਵਿੱਚ ਇਤਿਹਾਸ ਕਾਇਮ ਕਰਨਾ, ਜੋਰਾ ਸਿੰਘ ਜੀ ਬੜਾ ਬਾਖੂਬੀ ਜਾਣਦੇ ਨੇ, ਬਾਅਦ ਚ ਦੱਸਣਗੇ ਵੀ ਕਿ ਕਿਸ ਤਰ੍ਹਾਂ ਇਹ ਸਥਾਨ ਬਣਿਆ। ਮੈਂ ਸਮਝਦਾ ਸੀ ਜਿੱਥੇ ਫਾਊਂਡੇਸ਼ਨ ਵੱਲੋਂ ਅਸੀਂ ਤਾਂ ਪ੍ਰਕਾਸ਼ ਸਿੰਘ ਬਾਦਲ ਜੀ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਜੋ ਵੀ ਇਨਸਾਨ, ਜੋ ਵੀ ਸੰਸਥਾ, ਜੋ ਵੀ ਸਰਕਾਰ ਇਤਿਹਾਸ ਨੂੰ ਸਾਂਭਣ ਦਾ ਕੋਸ਼ਿਸ਼ ਕਰਦੀ ਹੈ, ਉਹਦੇ ਲਈ ਕੰਮ ਕਰਦੀ ਹੈ ਤੇ ਉਹ ਵਧਾਈ ਦੀ ਪਾਤਰ ਹੈ। ਇਹ ਉਹਨਾਂ ਨੇ ਕੰਮ ਕੀਤਾ, ਅੱਛੀ ਗੱਲ ਹੈ। ਤੇ ਮੈਂ ਅਸੀਂ ਤਾਂ ਤੁਹਾਨੂੰ ਇਹ ਦੱਸਣ ਕਿ ਬਾਰਾਂ ਮਈ ਨੂੰ ਅਸੀਂ ਉੱਥੋਂ ਜੋ ਯਾਤਰਾ, ਜੋ ਫਤਿਹ ਮਾਰਚ ਆਏਗਾ, ਅਸੀਂ ਇੱਥੇ ਇੱਕ ਵਜੇ ਆਵਾਂਗੇ ਤੇ ਪ੍ਰੈਸ ਸਾਰੀ ਨੂੰ ਸੱਦਾ ਦਿੰਦੇ ਹਾਂ, ਆਓ ਆਪਾਂ ਚੱਪੜਚਿੜੀ, ਕਿਉਂਕਿ ਸਾਡਾ ਪ੍ਰੋਪਰ ਪਿਛਲੇ ਸਾਲਾਂ 'ਚ ਸੰਪਰਕ ਨਹੀਂ ਹੁੰਦਾ ਰਿਹਾ। ਇਸ ਵਾਰ ਵੀ ਸਾਡੇ ਦੋਸਤਾਂ ਨੂੰ ਨਹੀਂ ਸੀ, ਉਹ ਕਹਿੰਦੇ ਵੀ ਚੰਡੀਗੜ੍ਹ ਅਸੀਂ ਜਾ ਰਹੇ ਸੀ, ਪਰ ਨਹੀਂ ਵੀ ਜੇ ਅਸੀਂ ਮੋਹਾਲੀ ਆਵਾਂਗੇ, ਕਿਉਂਕਿ ਤਾਂ ਵੀ ਅਸੀਂ ਚੱਪੜਚਿੜੀ ਸਾਰਾ ਠੀਕ ਹੋ ਸਕਦਾ। ਤੇ ਸਾਡੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਸਾਰੇ ਹੀ ਰਲ ਮਿਲ ਕੇ, ਕਿਉਂਕਿ ਤੁਸੀਂ ਵੀ ਜਿਹੜਾ ਇਤਿਹਾਸ ਨੂੰ ਸਾਂਭਣ 'ਚ ਤੁਹਾਡਾ ਵੱਡਾ ਰੋਲ ਹੈ ਤੇ ਅਸੀਂ ਤਾਂ ਤੁਹਾਡੇ ਨਾਲ ਆ, ਤਾਂ ਕਿ ਦੁਨੀਆ ਦੇ ਵਿੱਚ ਮੈਸੇਜ ਆਵੇ ਉਸ ਮਹਾਨ ਯੋਧੇ ਜਰਨੈਲ ਦੇ ਬਾਰੇ ਜਿਨ੍ਹਾਂ ਨੇ ਸੱਤ ਸੌ ਸਾਲ ਦੇ ਮੁਗਲ ਸਾਮਰਾਜ ਦਾ ਖਾਤਮਾ ਕਰਕੇ ਇੱਕ ਗੌਰਵਮਈ ਇਤਿਹਾਸ ਰਚਿਆ, ਜਿਨ੍ਹਾਂ ਨੇ ਅੱਜ ਦੇ ਕਿਸਾਨਾਂ ਨੂੰ ਮੁਜ਼ਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਇਆ ਕਿ ਲੈਂਡ ਟੂ ਟਿਲਰ, ਹਲ ਵਾਹਕ ਕੀ ਜ਼ਮੀਨ ਦਾ ਮਾਲਕ ਹੋਵੇ, ਜਿਨ੍ਹਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਮ ਤੇ ਸਿੱਕਾ ਅਤੇ ਮੋਹਰ ਜਾਰੀ ਕੀਤੀ, ਜਿਸ ਤੇ ਉਕਰਿਆ ਸੀ ਦੇਗ ਤੇਗ ਫਤਿਹ ਨੁਸਰਤ ਵੇਦ ਰੰਗ ਜ਼ਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਅੱਜ ਮੈਂ ਸਮਝਦਾ ਜੋ ਉਹਨਾਂ ਦੀ ਅੱਜ ਅਸੀਂ ਸਾਡੀਆਂ ਸਰਕਾਰਾਂ ਕਹਿ ਲਓ ਜਾਂ ਜੋ ਵੀ ਹੈ, ਅੱਜ ਅਸੀਂ ਪਾਣੀਪਤ ਦੀਆਂ ਹਾਰੀਆਂ ਲੜਾਈਆਂ ਤਾਂ ਬੱਚਿਆਂ ਦੇ ਸਿਲੇਬਸ 'ਚ ਨੇ, ਪਰ ਸਰਹੰਦ ਦੀ ਫਤਿਹ ਕਿਤੇ ਨਹੀਂ ਦਿਖਾਈ ਦੇ ਰਹੀ। ਸਰਹੰਦ ਦੀ ਫਤਿਹ ਬੱਚਿਆਂ ਦੇ ਸਿਲੇਬਸ 'ਚ ਹੋਵੇ, ਸਕੂਲਾਂ ਦੇ ਸਿਲੇਬਸ ਦੇ ਵਿੱਚ ਹੋਵੇ, ਇਹ ਅਸੀਂ Punjab ਸਰਕਾਰ ਤੋਂ ਮੰਗ ਕਰਦੇ ਹਾਂ। ਦੂਸਰਾ, ਅਸੀਂ ਭਾਰਤ ਦੀ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਜਿੱਥੋਂ ਜਦੋਂ ਦਸਮ ਪਿਤਾ ਦਾ ਮਿਲਾਪ ਤਿੰਨ ਸਤੰਬਰ ਸਤਾਰਾਂ ਸੌ ਅੱਠ ਨੂੰ ਹੁੰਦਾ, ਉਸ ਮਿਲਾਪ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜਿਸ ਰਸਤੇ ਚੱਪੜਚਿੜੀ ਤੱਕ ਪਹੁੰਚਦੇ ਨੇ, ਉਸ ਰਸਤੇ ਦਾ ਨਾਂ ਬਾਬਾ ਬੰਦਾ ਸਿੰਘ ਬਹਾਦਰ ਮਾਰਗ ਰੱਖਿਆ ਜਾਏ। ਇਹ ਭਾਰਤ ਦੀ ਸਰਕਾਰ ਉਸ ਰਸਤੇ ਦੀ ਨਿਸ਼ਾਨਦੇਹੀ ਕਰੇ ਅਤੇ ਉਸ ਰਸਤੇ ਨੂੰ ਇਹ ਨਾਮ ਦੇਵੇ, ਤਾਂ ਕਿ ਇਤਿਹਾਸ, ਜਿਨ੍ਹਾਂ ਨੇ ਇੱਕ ਇਤਿਹਾਸ ਨੂੰ ਨਵਾਂ ਮੋੜ ਦਿੱਤਾ, ਜਿਨ੍ਹਾਂ ਨੇ ਅੱਜ ਦੇ ਮੈਂ ਸਮਝਦਾ ਕਿਸਾਨਾਂ ਨੂੰ ਮੁਜ਼ਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਉਣ ਵਾਲੇ, ਤੇ ਅੱਜ ਉਸ ਯੋਧੇ ਜਰਨੈਲ ਉਹਨਾਂ ਦੀ ਸ਼ਹਾਦਤ ਲਾਮਿਸਾਲ ਹੈ। ਕਿਸ ਤਰ੍ਹਾਂ ਸੱਤ ਸੌ ਚਾਲੀ ਸਿੰਘਾਂ ਦੇ ਸਮੇਤ ਦਿੱਲੀ ਮਹਿਰੌਲੀ ਵਿਖੇ ਸ਼ਹਾਦਤ ਹੋਈ। ਉਹਨਾਂ ਦੇ ਚਾਰ ਸਾਲਾ ਸੁਪੁੱਤਰ ਅਜੇ ਸਿੰਘ, ਜਿਸ ਦਾ ਕਲੇਜਾ ਕੱਢ ਕੇ ਉਹਨਾਂ ਦੇ ਮੂੰਹ ਵਿੱਚ ਤੁੰਨਿਆ ਗਿਆ, ਅਜੇ ਸਿੰਘ ਦਾ ਪਹਿਲਾ ਸਟੈਚੂ ਪਿੰਡ ਰਕਬਾ ਦੇ ਵਿੱਚ ਬਾਬਾ ਬੰਦਾ ਬਹਾਦਰ ਭਵਨ, ਜੋ ਕਿ ਪਿੰਡ ਲੁਧਿਆਣਾ ਡਿਸਟ੍ਰਿਕਟ ਮੁੱਲਾਂਪੁਰ ਦੇ ਨਾਲ ਹੈ, ਉੱਥੇ ਉਹ ਸਟੈਚੂ ਲੱਗ ਚੁੱਕਿਆ।
ਅਸੀਂ ਸੋਲਾਂ ਅਕਤੂਬਰ ਨੂੰ ਲਗਾ ਚੁੱਕੇ ਹਾਂ। ਉਹਨਾਂ ਦਾ ਚਾਰ ਸਾਲ ਦਾ ਜਿਹੜਾ ਉਹ ਉਹਨਾਂ ਦੀ ਆਯੂ ਸੀ, ਉਹ ਬੁੱਤ ਲੱਗ ਚੁੱਕਿਆ। ਤੇ ਮੇਰੀ ਬੇਨਤੀ ਹੈ ਕਿ ਇਹ ਜਿੱਥੇ ਇਤਿਹਾਸ ਨੂੰ ਸਾਂਭਣ ਲਈ ਅਸੀਂ ਛੋਟਾ ਜਿਹਾ ਇਹ ਉਪਰਾਲਾ ਕੀਤਾ, ਤੇ ਸਾਡਾ ਕਿਉਂਕਿ ਤੁਹਾਡੀਆਂ ਕਲਮਾਂ, ਤੁਹਾਡੇ ਕੈਮਰੇ ਨੇ ਬਹੁਤ ਕੋਸ਼ਿਸ਼ ਕਰ ਵੀ ਰਹੇ ਹੋ, ਤੇ ਆਉਣ ਵਾਲੇ ਸਮੇਂ 'ਚ ਵੀ ਆਪਾਂ ਕਰਕੇ ਇਕੱਠੇ ਹੰਭਲਾ ਮਾਰੀਏ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਜਿਵੇਂ ਬਾਬਾ ਜੀ ਨੇ ਕਿਹਾ, ਕਿਉਂਕਿ ਅਸੀਂ ਸਾਰੀ ਸੰਸਥਾਵਾਂ ਬੈਰਾਗੀ ਮਹਾਮੰਡਲ Punjab ਤੇ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ, ਇਹ ਦੋਨਾਂ ਸੰਸਥਾਵਾਂ ਵੱਲੋਂ ਜਿਹੜਾ ਹੈਗਾ ਬਾਬਾ ਜੀ ਦੇ ਚਰਨ ਦਿਹਾੜੇ ਮਨਾਏ ਜਾਂਦੇ ਨੇ, ਬਾਬਾ ਜੀ ਨੇ ਦੱਸਿਆ। ਪਰ ਮੈਂ ਸਮਝਦਾ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਨਮ ਦਿਹਾੜਾ ਮਨਾਉਣਾ ਹੀ ਮਤਲਬ ਕਾਫੀ ਨਹੀਂ ਹੈ, ਕਿਉਂਕਿ ਸਾਡੇ ਜਿੰਨੇ ਸੂਰਬੀਰ, ਸਾਡੇ ਬਹਾਦਰ, ਸਾਡੇ ਰਿਸ਼ੀ ਮੁਨੀ, ਸਾਡੇ ਗੁਰੂ ਪੀਰ, ਜਦੋਂ ਅਸੀਂ ਉਹਨਾਂ ਦੇ ਦਿਹਾੜੇ ਮਨਾਉਣੇ ਤਾਂ ਉਹਦਾ ਮਕਸਦ ਇਹ ਹੁੰਦਾ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਆ ਅਸੀਂ ਉਹਨੂੰ ਉਹਦੇ ਨਾਲ ਜੋੜੀਏ, ਕਿਉਂਕਿ ਸਾਡਾ ਪਿਛੋਕੜ ਕੀ ਸੀ, ਅਸੀਂ ਇਹ ਤੋਂ ਕਿਵੇਂ ਸੇਧ ਲੈ ਕੇ ਅੱਗੇ ਜਿਹੜਾ ਹੈਗਾ ਇੱਕ ਸਵਸਥ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ। ਔਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਿਵੇਂ ਇਹ ਲੜਾਈਆਂ ਲੜੀਆਂ ਤੇ ਪਹਿਲੇ ਸਿੱਖ ਲੋਕ ਰਾਜ ਦਾ ਨਿਰਮਾਣ ਕੀਤਾ ਉਹਨਾਂ ਨੇ, ਤੇ ਉਹਦੇ ਵਿੱਚ ਕਿਸਾਨੀ ਤੇ ਜਵਾਨੀ ਦੋਨਾਂ ਦਾ ਹੀ ਰੋਲ ਰਿਹਾ, ਕਿਉਂਕਿ ਕਿਸਾਨਾਂ ਨੇ ਆਪਣੀਆਂ ਜਿਹੜੀਆਂ ਸੀਗੀਆਂ ਉਹ ਆਪਣੀਆਂ ਕਹਿੰਦੇ ਨੇ ਕਿ ਉਹਨਾਂ ਨੇ ਆਪਣੀਆਂ ਕਹੀਆਂ, ਆਪਣੇ ਟਕੂਏ ਉਹਨਾਂ ਨੂੰ ਤਲਵਾਰਾਂ ਬਣਾ ਲਿਆ ਔਰ ਜਵਾਨ ਉਹਨਾਂ ਦੇ ਨਾਲ ਲੱਗੇ ਤਾਂ ਜਾ ਕੇ ਇਹ ਜਿੱਤ ਕੀਤੀ। ਔਰ ਅੱਜ ਹਿਸਾਬ ਕਿਤਾਬ ਇਹ ਬਣਿਆ ਹੋਇਆ ਕਿ Punjab ਦੇ ਵਿੱਚ ਜਿਹੜਾ ਕਿਸਾਨ ਉਹ ਸੜਕਾਂ ਤੇ ਰੁਲ ਰਿਹਾ ਔਰ ਜਿਹੜਾ ਜਵਾਨ ਆ ਉਹ Punjab ਨੂੰ ਛੱਡ ਕੇ ਜਾ ਰਿਹਾ। ਔਰ ਬੜੀ ਮਤਲਬ ਜਿਹੜੀ ਹੈਗੀ ਆ, ਜਦੋਂ ਅਸੀਂ ਡੂੰਘਾਈ ਦੇ ਨਾਲ ਸੋਚਦੇ ਹਾਂ ਸਾਨੂੰ ਇਹ ਲੱਗਦਾ ਕਿ Punjab ਦੇ ਵਿੱਚ ਰਹਿਣਾ ਹੀ ਕੁਛ ਨਹੀਂ ਹੈ। ਬਾਬਾ ਬੰਦਾ ਸਿੰਘ ਬਹਾਦਰ ਨੇ Punjab ਦਾ ਸਿਰ ਉੱਚਾ ਕੀਤਾ ਸੀ, ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕੀਤੀ ਸੀ। ਔਰ ਅਗਰ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਜਨਮ ਦਿਨ ਨੂੰ ਸਹੀ ਅਰਥਾਂ ਦੇ ਵਿੱਚ ਮਨਾਉਣ ਦੀ ਅਸੀਂ ਗੱਲ ਕਰਦੇ ਹਾਂ ਤਾਂ ਚਾਹੀਦਾ ਹੈ ਕਿ ਅਸੀਂ ਕਿਸਾਨਾਂ ਅਤੇ ਜਵਾਨਾਂ ਵੱਲ ਝਾਤ ਮਾਰੀਏ ਔਰ ਸਾਡੀਆਂ ਸਰਕਾਰਾਂ ਇਸ ਵੱਲ ਧਿਆਨ ਦੇਣ, ਕਿਉਂਕਿ ਸਾਡਾ ਜਿਹੜਾ ਜਵਾਨ ਆ ਉਹ ਪਲੱਸ ਟੂ ਕਰਕੇ ਬਾਹਰ ਜਾ ਰਿਹਾ ਔਰ ਇੱਥੇ ਬਾਹਰੋਂ ਲੇਬਰ ਆ ਰਹੀ ਹੈ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਬੜੀ ਮਤਲਬ ਮੇਰੇ ਦੇਖਣ ਦੀ ਗੱਲ ਹੈ। ਮੈਂ ਗੁਰਦੁਆਰਾ ਸਾਹਿਬ ਗਿਆ, ਇੱਥੇ ਚੱਪੜ ਚਿੜੀ ਆਪਣਾ ਹੈਗਾ ਤੇ ਇੱਧਰ ਖਰੜ ਦੇ ਲਵੇ ਮੈਂ ਗਿਆ, ਸ਼ਾਮ ਨੂੰ ਮੱਥਾ ਟੇਕਣ ਗਿਆ, ਬੜਾ ਚੰਗਾ ਲੱਗਿਆ ਕਿ ਮਤਲਬ ਬਾਹਰਲੀ ਲੇਬਰ ਦੇ ਬੱਚੇ, ਕੋਈ ਇੱਕ ਹੋਣਾ ਮੇਰਾ ਖਿਆਲ ਆ ਚਾਰ ਪੰਜ ਸਾਲ ਦਾ, ਇੱਕ ਸੱਤ ਸਾਲ ਦਾ ਹੋ ਗਿਆ, ਇੱਕ ਕੁੜੀ ਨੌ ਸਾਲ ਦੀ, ਉਹ ਸ਼ਾਮ ਨੂੰ ਆ ਕੇ ਸਿਰ ਤੇ ਪਟਕਾ ਬੰਨ੍ਹ ਕੇ ਬਾਬਾ ਜੀ ਮੱਥਾ ਟੇਕਣ ਗਏ ਅੰਦਰ। ਪਰ ਦੁੱਖ ਇਹ ਚੀਜ਼ ਦਾ ਹੋ ਗਿਆ ਜਦ ਮੈਂ ਅੰਦਰ ਦੇਖਿਆ ਕਿ Punjab ਦਾ ਕੋਈ ਬੱਚਾ ਨਹੀਂ ਸੀ, Punjab ਦੇ ਬੱਚੇ ਨਹੀਂ ਸੀ ਉੱਥੇ। ਕੌਣ ਸੀਗੇ ਉੱਥੇ? ਸੀਗੇ ਉਹ ਬੰਦੇ ਜਿਹੜੇ ਮਤਲਬ ਜਿਹੜੀਆਂ ਬੀਬੀਆਂ ਤਕਰੀਬਨ ਜਿਹੜਾ ਹੈਗਾ ਚਾਲੀ ਪੰਜਾਹ ਸਾਲ ਸੱਠ ਸਾਲ ਦੀਆਂ, ਜਾਂ ਸਾਡੇ ਵਰਗੇ ਜਿਹੜੇ ਪੰਜਾਹ ਸੱਠ ਸਾਲ ਦੇ ਹੋਣਗੇ ਉਹ।
ਕਿਉਂਕਿ ਬੱਚਿਆਂ ਨੂੰ ਜਿਹੜਾ ਹੈਗਾ ਅਸੀਂ ਆਪਣੇ ਇਤਿਹਾਸ ਦੇ ਨਾਲ, ਆਪਣੇ ਵਿਰਸੇ ਦੇ ਨਾਲ ਜੋੜ ਹੀ ਨਹੀਂ ਰਹੇ। ਸਭ ਤੋਂ ਵੱਡੀ ਤਰਾਸਦੀ ਸਾਡੀ ਇਹ ਆ ਕਿ ਸਾਡੇ ਗੁਰੂਆਂ ਦਾ ਐਡਾ ਇਤਿਹਾਸ ਆ, ਸਾਡੇ ਜਿਹੜਾ ਹੈਗਾ ਯੋਧਿਆਂ ਦਾ ਐਡਾ ਇਤਿਹਾਸ ਆ ਇਤਿਹਾਸ ਆ ਔਰ ਇਹਨਾਂ ਦੇ ਜਨਮ ਦਿਨ, ਇਹਨਾਂ ਦੇ ਸ਼ਹੀਦੀ ਦਿਨ ਮਨਾਉਣ ਦਾ ਮਕਸਦ ਇਹੀ ਹੁੰਦਾ ਕਿ ਸਾਡਾ ਜਿਹੜਾ ਹੈਗਾ ਨੌਜਵਾਨ, ਸਾਡੀ ਜਿਹੜੀ ਪੀੜ੍ਹੀ ਇਸ ਵੇਲੇ ਚੱਲ ਰਹੀ, ਉਹਨੂੰ ਇਹਨਾਂ ਦੇ ਨਾਲ ਜੋੜੀਏ, ਤਾਂ ਕਿ ਉਹਨਾਂ ਦੇ ਮਨ ਦੇ ਵਿੱਚ ਵੀ ਇਹ ਰਹੇ ਕਿ ਨਹੀਂ, ਇਹ ਸਾਡਾ Punjab ਆ, ਇਹ ਸਾਡਾ ਧਰਮ ਆ, ਅਸੀਂ ਜਿਹੜਾ ਜਿਹੜੇ ਹਿਸਾਬ ਦੇ ਨਾਲ ਉਹ ਸਾਡੇ ਮਤਲਬ ਜਿਹੜਾ ਧਰਮ ਬਚਾਉਣ ਦੇ ਲਈ ਲੜੇ ਤੇ ਸਾਨੂੰ ਵੀ ਉਸ ਤਰ੍ਹਾਂ ਕਰਨਾ ਚਾਹੀਦਾ। ਔਰ ਇੱਕ ਗੱਲ ਹੋਰ, ਮੈਂ Punjab ਸਰਕਾਰ ਤੋਂ ਇਹ ਡਿਮਾਂਡ ਕਰਦਾ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਮ ਤੇ ਕਿਸੇ ਵੀ ਯੂਨੀਵਰਸਿਟੀ ਦੇ ਵਿੱਚ ਚੇਅਰ ਸਥਾਪਿਤ ਕੀਤੀ ਜਾਵੇ, ਕਿਉਂਕਿ ਜਦੋਂ ਚੇਅਰ ਸਥਾਪਿਤ ਹੋਏਗੀ ਤਾਂ ਉਹਦੇ ਉੱਤੇ ਜਿਹੜੀ ਹੈਗੀ ਆ ਉੱਤੇ ਰਿਸਰਚ ਹੋਏਗੀ ਔਰ ਉਹਦੇ ਨਾਲ ਜਿਹੜਾ ਹੈਗਾ ਸਟੂਡੈਂਟਸ ਦੇ ਵਿੱਚ ਜਿਹੜਾ ਹੈਗਾ ਅੱਗੇ ਉਹ ਹੋਏਗਾ, ਜਾਗਰਤੀ ਆਏਗੀ, ਔਰ ਤਾਂ ਕਿ ਉਹਨਾਂ ਦੇ ਜੀਵਨ ਤੋਂ ਅਸੀਂ ਸੇਧ ਲੈ ਕੇ ਆਪਣੇ ਸਮਾਜ ਨੂੰ ਚੰਗੇ ਪਾਸੇ ਲਿਜਾ ਸਕਾਂਗੇ।
ਰਿਸਰਚ ਹੋਈ, ਰਿਸਰਚ ਹੋਈ।
ਤੁਹਾਡੇ ਸਾਰੇ ਪ੍ਰੈਸ ਨਾਲ ਇੱਕ ਬਹੁਤ ਪਿਆਰੀ ਗੱਲ ਸਾਂਝੀ ਕਰਨਾ ਚਾਹੁੰਦਾ। ਸਭ ਤੋਂ ਪਹਿਲਾਂ ਕਿ ਜਿਹੜਾ ਚੱਪੜਚਿੜੀ ਖੁਰਦ ਵਿਲੇਜ ਹੈ, ਇਹ ਸਰਕਾਰ ਨੇ ਵਸਾਇਆ। ਤੁਸੀਂ ਹੈਰਾਨ ਹੋਵੋਗੇ ਵੀ ਸਰਕਾਰ ਨੇ ਕਿਵੇਂ ਵਸਾਇਆ, ਕਿਉਂਕਿ ਉਸ ਟਾਈਮ ਦੇ ਵਿੱਚ ਇਹ ਸਾਡੇ ਪੰਜ ਪਿੰਡ ਸੀਗੇ ਜਿਹੜੇ ਮੁਸਲਮਾਨਾਂ ਦੇ ਸੀ। ਚੱਪੜਚਿੜੀ ਖੁਰਦ, ਚੱਪੜਚਿੜੀ ਕਲਾਂ, ਕੈਲੋਂ, ਸੈਦਪੁਰ, ਸੁਆੜਾ ਅਤੇ ਇੱਕ ਲੇਦੀ ਪਿੰਡ, ਉਹਦਾ ਐਗਜ਼ਿਸਟੈਂਸ ਵਿੱਚ ਹੁਣ ਹੈ ਨਹੀਂ। ਪਰ ਜਿਹੜੀਆਂ ਨਿਸ਼ਾਨੀਆਂ ਉਹਨਾਂ ਦੀਆਂ ਮੁਸਲਮਾਨਾਂ ਦੀਆਂ ਮਸਜਿਦਾਂ ਉਸੇ ਤਰ੍ਹਾਂ ਇਹਨਾਂ ਪਿੰਡਾਂ ਵਿੱਚ ਕਾਇਮ ਨੇ। ਪਰ ਵੱਡੀ ਗੱਲ ਇਹ ਸੀਗੀ ਕਿ ਜਦੋਂ ਸਮਾਣਾ ਸਢੌਰੇ ਨੂੰ ਫਤਿਹ ਕਰਦੇ ਹੋਏ ਆਪਣੇ ਬਨੂੜ ਆਏ ਨੇ, ਅੱਜ ਵੀ ਕਈ ਜਗ੍ਹਾ ਪੜ੍ਹਿਆ ਪੜ੍ਹਿਆ ਪਰ ਕਿੰਨੀ ਕੁ ਸੱਚਾਈ ਹੈ, ਹੋ ਸਕਦਾ ਹੋਵੇ, ਕਹਿੰਦੇ ਛੱਤ ਤੇ ਬਨੂੜ ਇੱਕ ਸੁਰੰਗ ਰਾਹੀਂ ਜੁੜੇ ਹੋਏ ਹੈ। ਹੁਣ ਤੁਸੀਂ ਇਸ ਲਾ ਸਕਦੇ ਹਿਸਾਬ ਕਿ ਜੇ ਬੰਦਾ ਬਹਾਦਰ ਸਮਾਣਾ ਸਢੌਰਾ ਜਿੱਤ ਸਕਦਾ ਤਾਂ ਸਿੱਧਾ ਸਰਹੰਦ 'ਤੇ ਵੀ ਵਾਰ ਕਰ ਸਕਦਾ ਸੀ। ਪਰ ਜਿਹੜੇ ਸੁਨੇਹੇ ਸੀਗੇ ਉਸ ਸਮੇਂ ਦੇ ਦਿੱਤੇ ਹੋਏ, ਜਿੰਨੇ ਆਪਣੇ ਦੁਆਬੇ ਦੇ ਸੀਗੇ ਸਿੰਘ, ਉਹਨਾਂ ਨੇ ਵੀ ਇਕੱਠੇ ਹੋਣਾ ਸੀਗਾ ਅਤੇ ਵਜ਼ੀਰ ਖਾਨ ਨੂੰ ਵੀ ਇਸ ਗੱਲ ਦਾ ਡਰ ਸੀ, ਉਹਨਾਂ ਦਾ ਉੱਥੇ ਮੁਕਾਬਲਾ ਕਰਾਇਆ ਉਹਨਾਂ ਨੇ ਰੋਪੜ ਦੇ ਕੋਲ, ਉਹਨਾਂ ਨੂੰ ਇੱਥੇ ਆਉਣ ਤੋਂ ਰੋਕਿਆ। ਪਰ ਕੁਦਰਤ ਜਿਹੜੀ ਹੈ, ਮੈਂ ਕਹੂੰਗਾ ਵੀ ਪਰਮਾਤਮਾ ਦੀ, ਵਾਹਿਗੁਰੂ ਦੀ ਮਿਹਰ ਕਹਿ ਲਓ ਉਸਨੂੰ, ਕਿ ਜਦ ਇਹ ਲਾਂਡਰਾਂ ਵਾਲੀ ਨਦੀ 'ਤੇ ਕ੍ਰੋਸ ਕਰਿਆ, ਉੱਥੇ ਸਾਡੇ ਵੀਹ ਏਕੜ ਦੇ ਵਿੱਚ ਸਾਰੀ ਬਹੁਤ ਬੜੀ ਝਿੜੀ ਸੀ। ਅੱਜ ਜੇ ਚੱਪਰ ਚਿੜੀ ਕਹਿੰਦੇ ਆਪਾਂ, ਮੈਂ ਕਹਿੰਦਾ ਵੀ ਛੱਪੜ ਵੀ ਬਹੁਤ ਬੜੇ ਬੜੇ ਸੀਗੇ ਸਾਡੇ ਉੱਥੇ ਪਿੰਡ ਦੇ ਵਿੱਚ, ਝਿੜੀ ਵੀ ਬਹੁਤ ਵੱਡੀ ਸੀਗੀ। ਅਤੇ ਉੱਥੇ ਜਿਹੜੇ ਟਿੱਬੇ ਸੀਗੇ ਉਹ ਤੀਹ ਤੀਹ ਚਾਲੀ ਚਾਲੀ ਫੁੱਟ ਉੱਚੇ ਟਿੱਬੇ ਵੀ ਉਸ ਝਿੜੀ ਦੇ ਵਿੱਚ ਸੀਗੇ। ਜਦ ਅਸੀਂ ਕਿਤੇ ਉੱਥੇ ਜਾਂਦੇ ਸੀ ਛੋਟੇ ਹੁੰਦੇ, ਤਾਂ ਅਸੀਂ ਜਿਹੜੀ ਬੱਸਾਂ ਚੱਲਦੀਆਂ ਸੀ ਖਰੜ ਤੋਂ, ਜਿਹੜਾ ਆਪਣਾ ਮੁੰਡੀ ਖਰੜ ਹੈ, ਅਤੇ ਉਹ ਬਹੁਤ ਉਚਾਈ 'ਤੇ ਹੈ, ਥੋੜ੍ਹਾ ਜਿਹਾ ਤੁਸੀਂ ਨੋਟ ਕਰਿਆ ਹੋਊਗਾ, ਅਸੀਂ ਉੱਥੇ ਟਿੱਬਿਆਂ 'ਤੇ ਖੜ੍ਹ ਕੇ ਉਹ ਬੱਸਾਂ ਵੀ ਦੇਖਦੇ ਸੀਗੇ ਛੋਟੇ ਹੁੰਦੇ।
ਮੇਰਾ ਕਹਿਣ ਦਾ ਭਾਵ ਸੀਗਾ ਵੀ ਜਿਹੜਾ ਵਜ਼ੀਰ ਖਾਂ ਉੱਥੇ ਚੱਪੜਚਿੜੀ ਆਇਆ, ਉਹ ਇਸ ਕਰਕੇ ਆਇਆ ਸੀਗਾ ਕਿ ਇਹ ਮੁਸਲਮਾਨਾਂ ਦੇ ਪਿੰਡ ਨੇ ਅਤੇ ਮੈਨੂੰ ਇੱਥੇ ਸਾਰੀ ਸਹਾਇਤਾ ਮਿਲੂਗੀ, ਇਨਹੈਬਿਟਿਡ ਬਾਏ ਮੁਸਲਿਮਸ। ਹਾਲਾਂਕਿ ਖੱਬੇ ਸੱਜੇ ਜਿਹੜੇ ਵੱਡੇ ਨਗਰ ਸੀਗੇ, ਚਾਹੇ ਲਾਂਡਰਾਂ ਸੀ, ਚਾਹੇ ਸੰਤੇ ਮਾਜਰਾ ਸੀ, ਖੁੰਨੀ ਮਾਜਰਾ ਸੀਗਾ, ਇਹ ਸਾਰੇ ਦੂਜੇ ਮਿਕਸਡ ਸੀਗੇ, ਇਹ ਪਿਓਰ ਨਹੀਂ ਸੀ ਕੋਈ, ਥੋੜ੍ਹੇ ਇੱਕ ਦੋ ਘਰ ਮਸੋਂ ਕਿਸੇ ਮੁਸਲਮਾਨ ਦਾ ਹੋਊਗਾ। ਪਰ ਜਦੋਂ ਉੱਥੇ ਆਇਆ ਤਾਂ ਅੱਜ ਵੀ ਮੈਂ ਉਹ ਜਿਹੜਾ ਤੁਸੀਂ ਕਦੇ ਜਾਂਦੇ ਆ ਦੇਖਿਆ ਹੋਊਗਾ ਅਤੇ ਉਹ ਕਿੱਡਾ ਬੜਾ ਤੁਹਾਨੂੰ ਮੈਦਾਨ ਨਜ਼ਰ ਆਉਂਦਾ। ਸਾਡੇ ਉੱਥੇ ਲੋਕ ਆਲੇ ਦੁਆਲੇ ਦੇ ਪਿੰਡਾਂ ਦੇ ਰੇਹੀ ਇਕੱਠੀ ਕਰਨ ਆਉਂਦੇ ਹੁੰਦੇ ਸੀਗੇ।
ਬਾਬਾ ਬਾਬਾ ਬੰਦਾ ਬਹਾਦਰ।
ਹੁਣ ਮੈਦਾਨ ਵੀ ਸੀਗਾ ਅਤੇ ਜੰਗਲ ਵੀ ਸੀਗਾ ਅਤੇ ਟਿੱਬੇ ਵੀ ਸੀਗੇ ਅਤੇ ਪਿੱਛੇ ਨਦੀ ਸੀ। ਪਾਣੀ ਦੀ ਬਹੁਤ ਇੰਪੋਰਟੈਂਸ ਹੈ। ਜਿਵੇਂ ਆਪਣੇ ਤੁਸੀਂ ਦਿੱਲੀ ਜਾਓ, ਉੱਥੇ ਵੀ ਤਾਂ ਕਿਲ੍ਹੇ ਦੇ ਨਾਲ ਬਣਿਆ ਹੋਇਆ ਯਮੁਨਾ 'ਤੇ। ਅਤੇ ਇਸ ਮੈਂ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਹਾਡੇ ਨਾਲ ਇੱਕੋ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਜਿਹੜੀ ਉਹ ਲੜਾਈ ਹੋਈ ਹੈ, it was, ਮੈਂ ਕਿਹਾ ਦੁਨੀਆ ਦੇ ਵਿੱਚ ਅਨਈਵਨ ਬੈਟਲ ਹੋਈ ਹੈ। ਇੱਕ ਪਾਸੇ ਪੰਦਰਾਂ ਵੀਹ ਹਜ਼ਾਰ ਬੰਦਾ ਹੋਵੇ, ਇੱਕ ਪਾਸੇ ਚਾਲੀ ਪੰਜਾਹ ਹਜ਼ਾਰ ਹੋਵੇ, ਇੱਕ ਪਾਸੇ ਦੋ ਸੌ ਤੋਪ ਹੋਵੇ, ਇੱਕ ਮੈਂ ਗਿਣੀਆਂ ਤਾਂ ਦਸ ਵੀ ਨਹੀਂ ਹੋਣੀਆਂ। ਪਰ ਜਿਹੜੀਆਂ ਮੈਂ ਕਿਤਾਬਾਂ ਪੜ੍ਹੀਆਂ ਆਪਣੇ ਟਾਈਮ ਦੇ ਵਿੱਚ, ਇੰਗਲਿਸ਼ ਬੁੱਕਸ ਵੀ ਪੜ੍ਹੀਆਂ, ਭਟਨਾਗਰ ਦੀ ਕਿਤਾਬ ਪੜ੍ਹੀ ਆ, ਉਹ ਕਹਿੰਦਾ ਵੀ ਜਿਹੜੇ ਦੋ ਸੌ ਤੋਪ ਸੀਗੀ, ਉਹਨਾਂ ਦੇ ਜਿਹੜੇ ਗੋਲੇ ਸੀ ਉਹ ਜੰਜੀਰਾਂ ਵਾਲੇ ਸੀ ਉਹਨਾਂ ਦੇ ਨਾਲ। ਹੁਣ ਤੁਸੀਂ ਸਾਰੇ ਬੈਠੇ ਹੋ, ਜੇ ਇੱਕ ਗੋਲੇ ਦੇ ਨਾਲ ਜੰਜੀਰ ਹੋਊਗੀ ਤਾਂ ਦਰਖਤਾਂ ਵਿੱਚ ਫਸੀ ਗਏ। ਦੋ ਸੌ ਤੋਪ ਜਿਹੜੀ ਫਾਇਰ ਕਰਦੀ ਸੀ ਉਹਦਾ ਨੁਕਸਾਨ ਤਾਂ ਹੋਇਆ ਹੀ ਨਹੀਂ। ਅਤੇ ਵਜ਼ੀਰ ਖਾਨ ਡਟਿਆ ਰਿਹਾ ਮੂਹਰੇ, ਆਪਣੇ ਸੌ ਡੇਢ ਸੌ ਹਾਥੀ ਦਾ ਵੀ ਲਾਇਆ ਹੋਇਆ ਸੀ। ਜਦ ਉਹ ਬੰਦੇ ਬਹਾਦਰ ਨੇ ਤੋਪਾਂ ਚਲਾਈਆਂ ਤਾਂ ਹਾਥੀਆਂ ਦੇ ਲੱਗੀਆਂ, ਹਾਥੀ ਪਿੱਛੇ ਨੂੰ ਭੱਜੇ, ਜਾਂ ਭੱਜੇ ਤਾਂ ਉਹਦੀ ਫੌਜ ਦਾ ਨੁਕਸਾਨ ਹੋਇਆ। ਅਖੀਰ ਦੇ ਵਿੱਚ ਜਿਹੜੀ ਉੱਥੇ ਸਿਚੁਏਸ਼ਨ ਬਣੀ ਤਾਂ ਇਹਨਾਂ ਨੇ ਘੋੜਿਆਂ 'ਤੇ ਵਾਰ ਕਰਿਆ ਮੁਸਲਮਾਨਾਂ ਨੇ ਵੀ ਹੁਣ ਤਾਂ ਖਤਮ ਹੋ ਗਿਆ, ਕੋਈ ਰਿਸਪੌਂਸ ਆ ਹੀ ਨਹੀਂ ਰਿਹਾ ਉੱਧਰੋਂ। ਪਰ ਤੁਸੀਂ ਹੈਰਾਨ ਹੋਵੋਗੇ ਜਦ ਐਡੀ ਵੱਡੀ ਝਿੜੀ ਹੋਵੇ ਅਤੇ ਦਸ ਪੰਦਰਾਂ ਹਜ਼ਾਰ ਬੰਦਾ ਉਹਦੇ ਵਿੱਚ ਬੈਠਿਆ ਹੋਵੇ ਬਰਛੇ ਲੈ ਕੇ, ਅਤੇ ਜਿਹੜਾ ਬੰਦਾ ਘੋੜੇ 'ਤੇ ਜਾ ਰਿਹਾ ਉਹ ਤਾਂ ਤਲਵਾਰ ਨਾਲ ਵਾਰ ਕਰੂਗਾ, ਅਤੇ ਦਰਖਤਾਂ ਦੇ ਵਿੱਚ ਤਲਵਾਰ ਕਿਵੇਂ ਚੱਲ ਜੂਗੀ? ਸੋ ਇਹ ਇੱਕ ਮੈਂ ਕਹੂੰਗਾ ਵੀ ਉਹ ਕੁਦਰਤ ਦੀ ਮਿਹਰ, ਇੱਕ ਸਿਚੁਏਸ਼ਨ ਇਹੀ ਜਿਹੀ ਸੀਗੀ ਜਿਹਦੇ ਨਾਲ ਇਹ ਬੈਟਲ ਆਫ ਚੱਪੜਚਿੜੀ ਮੈਂ ਕਹੂੰਗਾ ਵੀ ਸਿੱਖਾਂ ਨੇ ਰਾਜ ਭਾਗ ਆਪਣਾ ਸਥਾਪਿਤ ਕੀਤਾ। ਅਤੇ ਦੂਜੀ ਗੱਲ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਇੱਕੋ ਇੱਕ ਪਿੰਡ ਹੈ ਅੰਬਾਲੇ ਜ਼ਿਲ੍ਹੇ ਦਾ ਜਿੱਥੇ ਜਿੰਨੇ ਗਲੈਂਟਰੀ ਅਵਾਰਡ ਸੀਗੇ ਵਰਲਡ ਵਾਰ ਫਸਟ ਔਰ ਸੈਕਿੰਡ ਦੇ, they were given land in one village. ਛੇ ਸੌ ਪੈਂਤੀ ਏਕੜ ਏਰੀਆ ਨੌ ਘਰਾਂ ਦੇ ਕੋਲ ਹੈ ਉਸ ਪਿੰਡ ਦੇ ਵਿੱਚ। ਅਤੇ ਅਸੀਂ ਵੀ ਵੱਖਰੇ ਵੱਖਰੇ ਪਿੰਡਾਂ ਤੋਂ ਆਏ ਹੋਏ ਹਾਂ, ਵੱਖਰੀ ਵੱਖਰੀਆਂ ਕਾਸਟ ਹੈ। ਕੋਈ ਕੰਬੋਹ ਹੈ ਉਹ ਬੀਟੇ ਤੋਂ ਆਇਆ, ਕੋਈ ਸੈਣੀ ਹੈ ਉਹ ਸਿੰਘਪੁਰੇ ਤੋਂ ਆਇਆ, ਕੋਈ ਜੱਟ ਹੈ ਉਹ ਰੰਗੀਆਂ ਤੋਂ ਆਇਆ। ਅਸੀਂ ਆ ਪਿੰਡ ਧਰਮਗੜ੍ਹ ਹੈ ਸਾਡਾ, ਐਂਸੈਸਟਰ ਪ੍ਰਾਪਰਟੀਆਂ ਸਾਰਿਆਂ ਦੀਆਂ ਪਿੱਛੇ ਹੀ ਹੈ, ਕੋਈ ਚਾਚਾ ਨਹੀਂ ਆਇਆ, ਕੋਈ ਤਾਇਆ ਨਹੀਂ ਆਇਆ, ਜਿਹਦੇ ਬੰਦੇ ਨੂੰ ਇਨਾਮ ਮਿਲਿਆ ਉਹੀ ਆਇਆ। ਸੋ ਮੇਰਾ ਕਹਿਣ ਦਾ ਭਾਵ ਹੈ ਉੱਥੇ ਆਉਣ ਨਾਲ ਸਾਨੂੰ ਇਸ ਅੱਜ ਤੁਹਾਡੇ ਕੋਲ ਇੱਕ ਵੱਡੀ ਵਾਰੀ ਗੱਲ ਕਰਦਾ ਬਾਬਾ ਜੀ ਨੂੰ, ਜਿੰਨੇ ਵੀ ਮੁਸਲਮਾਨਾਂ ਦੇ ਪਿੰਡ ਹੈ, ਚਾਹੇ ਬਰਾਸ ਚਲੇ ਜਾਓ, ਬਾਈ ਪਿੰਡਾਂ ਨੂੰ ਬੰਨਾ ਲੱਗਦਾ ਉਹਦਾ, ਉਹ ਵੀ ਬਹੁਤ ਉੱਚਾ ਹੈ। ਕੈਲੋਂ ਜਾਓ ਤਾਂ ਤੁਹਾਨੂੰ ਉਹ ਵਿੱਚੋਂ ਵਿਚਾਲਾ ਬਹੁਤ ਉੱਚਾ ਹੈ, ਜੇ ਚੱਪਰ ਚਿੜੀ ਆਉਂਗੇ ਉਹ ਵੀ ਵਿੱਚੋਂ ਉੱਚਾ ਹੈ। ਦੇਖੋ ਮੁਸਲਮਾਨਾਂ ਦੇ ਪਿੰਡ ਸੀਗੇ, ਕਿੰਨੀ ਉਹਨਾਂ ਦੇ ਉਸ ਟਾਈਮ ਵੀ ਸੀ ਵੀ ਜੇ ਪਾਣੀ ਆਵੇ ਤਾਂ ਪਿੰਡ ਦੇ ਵਿੱਚ ਨਾ ਵੜੇ, ਜੇ ਬਾਰਿਸ਼ ਹੋਵੇ ਸਾਰਾ ਸਾਫ਼ ਹੋ ਜੇ।
ਬੜੀ ਵਧੀਆ।
ਦੇਖੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਮੈਂ ਤੁਹਾਡੇ ਨਾਲ ਸਾਂਝੀਆਂ ਤਾਂ ਕਰ ਰਿਹਾ ਕਿ ਇੱਥੇ ਸਭ ਤੋਂ ਪਹਿਲਾਂ ਜੇ ਸਾਡੇ ਕੋਈ ਆਇਆ ਤਾਂ ਮਾਸਟਰ ਤਾਰਾ ਸਿੰਘ ਆਇਆ ਸੀ ਨਾਈਨਟੀਨ ਫਿਫਟੀ ਸੈਵਨ ਵਿੱਚ। ਅਸੀਂ ਪਰਾਲੀ ਵਿਛਾ ਕੇ ਉਹਦਾ ਸਵਾਗਤ ਕੀਤਾ। ਸਾਡੀ ਤਾਂ ਉਮਰ ਉੱਥੇ ਪੰਜ ਸੱਤ ਸਾਲ ਦੀ ਮਸੋਂ ਸੀਗੀ ਅਤੇ ਉਸ ਟਾਈਮ ਉਹਨੇ ਕਿਹਾ ਸੀ ਵੀ ਜੇ ਕੋਈ ਧਰਤੀ ਸਜਦਾ ਕਰਨ ਵਾਲੀ ਹੈ ਤਾਂ ਚੱਪਰ ਚਿੜੀ ਦੀ ਹੈ, ਜਿੱਥੇ ਸਿੱਖ ਰਾਜ ਦਾ ਨੀਂਹ ਪੱਥਰ ਬੰਦੇ ਬਹਾਦਰ ਵੱਲੋਂ ਰੱਖਿਆ ਗਿਆ। ਉਸ ਤੋਂ ਬਾਅਦ ਕੋਈ ਹਲਚਲ ਨਹੀਂ ਹੋਈ, ਪਰ ਕੋਸ਼ਿਸ਼ਾਂ ਹੁੰਦੀਆਂ ਰਹੀਆਂ, ਪਿੰਡਾਂ ਦੇ ਲੋਕ ਇਕੱਠੇ ਵੀ ਹੁੰਦੇ ਰਹੇ, ਛੋਟਾ ਜਿਹਾ ਇੱਕ ਗੁਰਦੁਆਰਾ ਵੀ ਬਣਾਇਆ। ਪਰ ਤੁਸੀਂ ਹੈਰਾਨ ਹੋਵੋਗੇ ਮੇਰੇ ਮੂੰਹ ਤੋਂ ਸੁਣ ਕੇ, ਉੱਨੀ ਸੌ ਸੱਤਰ ਵਿੱਚ ਟੌਹੜਾ ਸਾਹਿਬ ਆਏ, Even Prakash Singh Badal as a chief minister ਬਣ ਕੇ ਦੋ ਵਾਰੀ ਆਇਆ, ਬਰਨਾਲਾ ਸਾਹਿਬ ਵੀ ਆਏ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਆਏ ਤਰਾਸੀ ਦੇ ਵਿੱਚ, ਪਰ ਦੋ ਹਜ਼ਾਰ ਸੰਨ ਤੱਕ ਕਿਸੇ ਨੇ ਕੋਈ ਗੱਲ ਕਿਸੇ ਪਾਸੇ ਨਹੀਂ ਲਾਈ। ਦਾਸ ਅਕਾਲੀ ਦਲ ਦੇ ਵਿੱਚ ਮੈਂ ਬਹੁਤ ਛੋਟੀ ਉਮਰ ਦੇ ਵਿੱਚ ਆਇਆ ਸੀਗਾ ਅਤੇ ਮੈਂ ਜਨਰਲ ਸਕੱਤਰ ਬਣਿਆ ਜ਼ਿਲ੍ਹੇ ਦਾ, ਅਤੇ ਉਸ ਟਾਈਮ ਮੈਂ ਇਹ ਗੱਲ ਹਾਈਲਾਈਟ ਕੀਤੀ ਸੀਗੀ ਚਮਕੌਰ ਸਾਹਿਬ, ਅਤੇ ਟੌਹੜਾ ਸਾਹਿਬ ਨੇ ਫਿਰ ਮੈਨੂੰ ਕਿਹਾ, ਕਹਿੰਦੇ ਵੀ ਐਸ ਜੀ ਪੀ ਸੀ ਨੇ ਨਹੀਂ ਬਣਾਉਣਾ ਇੱਥੇ ਕੁਛ, ਅਤੇ ਮੈਂ ਬਾਬਾ ਹਰਵੰਸ ਸਿੰਘ ਨੂੰ ਕਹੂੰਗਾ ਦਿੱਲੀ, ਅਤੇ ਤੁਸੀਂ ਪੰਜਾਹ ਬੰਦੇ ਲੈ ਕੇ ਸਮਾਣੇ ਜਾਣਾ ਨਾ ਧਨੌਲੇ ਜਾਣਾ, ਉੱਥੇ ਕੂਹਣੀ ਸਾਹਿਬ ਗੁਰਦੁਆਰੇ ਦਾ ਲੈਂਟਰ ਪੈਣਾ, ਤੁਸੀਂ ਜਾ ਕੇ ਉਹਦੇ ਨਾਲ ਗੱਲ ਕਰਨੀ ਹੈ। ਅਤੇ ਅਸੀਂ ਉੱਥੇ ਗਏ ਵੀ, ਬਾਬਾ ਜੀ ਨਾਲ ਗੱਲ ਹੋਈ ਅਤੇ ਬਾਬਾ ਜੀ ਨੇ ਬਚਨ ਕਰਿਆ, ਜਿਹੜਾ ਗੁਰਦੁਆਰਾ ਵੀ ਬਣਿਆ ਦੋ ਹਜ਼ਾਰ ਸਨ ਵਿੱਚ ਬਣਿਆ। ਅਤੇ ਜਦੋਂ ਇਹ ਸਾਡੇ ਸ਼ੁਰੂ ਹੋਈ ਗੱਲਬਾਤ ਤਾਂ ਉੱਥੇ ਜਿਹੜਾ ਇਹ ਬੀੜ ਸੀਗਾ, ਝਿੜੀ ਸੀਗੀ, ਇੰਡੀਵਿਜੂਅਲ ਪ੍ਰਾਪਰਟੀ ਸੀ ਲੋਕਾਂ ਦੀ, ਪਰ ਲੋਕਾਂ ਨੇ ਉਹਨੂੰ ਛੇੜਿਆ ਨਹੀਂ ਸੀ ਬਹੁਤਾ।
ਸ਼ਾਰਟ ਕਰ ਲਓ।
ਅਤੇ ਉਹ ਜਦੋਂ ਇਹ ਗੱਲ ਆਈ ਅਖਬਾਰਾਂ ਦੇ ਵਿੱਚ ਕਿ ਇੱਥੇ ਗੋਲਫ ਕੋਰਸ ਬਣਨਾ ਢਾਈ ਸੌ ਏਕੜ ਵਿੱਚ, ਲੇਕ ਵੀ ਬਣਨੀ ਹੈ, ਤਾਂ ਦਾਸ ਨੇ ਟਾਈਮਜ਼ ਆਫ ਇੰਡੀਆ ਵਿੱਚ, ਮੈਂ ਕਿਹਾ ਵੀ ਇੱਥੇ ਸਾਰੇ ਲੋਕ ਪੜ੍ਹੇ ਲਿਖੇ ਆਲੇ ਦੁਆਲੇ ਸਾਡੇ ਆਏ ਬਸੇ ਆ ਬਾਹਰੋਂ ਆ ਕੇ, ਅਤੇ ਮੈਂ ਉਹ ਲੇਖ ਦਿੱਤਾ, ਉਹਦੇ ਵਿੱਚ ਸਾਰੀ ਚੀਜ਼ ਜਿਹੜੀ ਹੁਣ ਮੈਂ ਵਰਣਨ ਕੀਤੀ ਹੈ ਉਹ ਉਹਦੇ ਵਿੱਚ ਦਿੱਤੀ। ਅਤੇ ਮੈਂ ਉਸ ਮੈਂ ਕਹੂੰਗਾ ਮੈਂ ਪ੍ਰੈਸ ਦਾ ਧੰਨਵਾਦ ਕਰਦਾ, ਉਹ ਚੀਜ਼ ਹਾਈਲਾਈਟ ਹੋਈ। ਹਾਈਲਾਈਟ ਹੋਣ ਤੋਂ ਬਾਅਦ ਫਿਰ ਇਹਨਾਂ ਸਾਰਿਆਂ ਨੇ ਮਿਲ ਕੇ ਮੈਂ ਕਹੂੰਗਾ ਬਹੁਤ ਸਹਿਯੋਗ ਦਿੱਤਾ। ਜੇ ਕਿਸੇ ਨੇ ਵੀ ਸਭ ਤੋਂ ਪਹਿਲਾਂ ਮੇਰੇ ਪਿੰਡ ਵਿੱਚ ਪੈਰ ਰੱਖਿਆ ਤਾਂ ਬਾਬਾ ਜੀ ਨੇ, ਜਿਨ੍ਹਾਂ ਨੇ ਆ ਕੇ ਸਾਨੂੰ ਖੁਦ ਕਿਹਾ ਵੀ ਅਸੀਂ ਆਏ ਹਾਂ ਅਤੇ ਇਸ ਧਰਤੀ 'ਤੇ ਅਸੀਂ ਹਾਈਲਾਈਟ ਕਰਨਾ ਕਿ ਇੱਥੇ ਐਡੀ ਬੜੀ ਕੁਰਬਾਨੀ ਹੋਈ ਹੈ ਅਤੇ ਐਡਾ ਬੜਾ ਬੰਦੇ ਬਹਾਦਰ ਦਾ ਬਹੁਤ ਵੱਡਾ ਇਕੱਠ ਕੀਤਾ ਸੀ ਇਹਨਾਂ ਨੇ, ਪੰਦਰਾਂ ਹਜ਼ਾਰ ਬੰਦਾ ਇਹਨਾਂ ਨੇ ਇਕੱਠਾ ਕੀਤਾ, ਹਾਥੀ ਵੀ ਲੈ ਕੇ ਆਏ। And that was the first, ਮੈਂ ਕਹੂੰਗਾ ਕਿਸੇ ਬੰਦੇ ਨੇ Punjab ਦੇ ਨੇ ਜੇ ਕੋਈ ਸਾਡੀ ਧਰਤੀ 'ਤੇ ਆ ਕੇ ਇਸ ਨੂੰ ਹਾਈਲਾਈਟ ਕੀਤਾ ਤਾਂ ਇਹਦਾ ਸਿਹਰਾ ਬਾਬਾ ਜੀ ਨੂੰ ਜਾਂਦਾ।
ਬਾਰਾਂ ਮਈ ਦੋ ਹਜ਼ਾਰ ਦਸ ਨੂੰ ਅਸੀਂ ਤਿੰਨ ਸੌ ਸਾਲਾ ਦਿਹਾੜਾ ਬਣਾਇਆ ਸੀ, ਜਿਹੜਾ ਕਿ ਵੱਡਾ ਇੱਥੇ ਸਮਾਗਮ ਕੀਤਾ ਗਿਆ ਸੀ ਉਸ ਵੇਲੇ।
ਅਤੇ ਹੁਣ ਜੇ ਉੱਥੇ ਯਾਦਗਾਰ ਬਣੀ ਹੈ ਤਾਂ ਸਾਰੇ ਮੈਂ ਕਹੂੰਗਾ ਇਹਨਾਂ ਦਾ ਸਹਿਯੋਗ ਹੈ, ਹੁਣ ਵੀ ਆਉਂਦੇ ਨੇ, ਅਸੀਂ ਇਹਨਾਂ ਦਾ ਮਾਨ ਸਨਮਾਨ ਕਰਦੇ ਹਾਂ, ਸਾਡਾ ਵੀ ਮਾਨ ਸਨਮਾਨ ਕਰਦੇ ਨੇ। ਅਤੇ ਅੱਜ ਅੱਜ ਮੈਂ ਤੁਹਾਡੇ ਕੋਲ ਇਹ ਗੱਲ ਜ਼ਰੂਰ ਕਹਿੰਦਾ ਕਿ ਉਸ ਜਗ੍ਹਾ 'ਤੇ ਓਪਨ ਏਅਰ ਥੀਏਟਰ ਵੀ ਹੈ ਅਤੇ ਹੋਰ ਜਗ੍ਹਾ ਵੀ ਬਹੁਤ ਅੰਦਰ ਹੈਗੀ ਹਲੇ ਜਿਹੜੀ ਕਿ ਅਨਓਕੂਪਾਈਡ ਹੈਗੀ, ਪਰ ਮੈਂ ਚਾਹੁੰਦਾ ਵੀ ਤੁਹਾਡੇ ਥਰੂ ਜਿਹੜੀ ਕੋਈ ਇਹੋ ਜਿਹੀਆਂ ਐਕਟੀਵਿਟੀਜ਼ ਹੁੰਦੀਆਂ ਹੈਗੀਆਂ, ਉਹ ਉੱਥੇ ਸਟੇਜ ਹੈ, ਸਭ ਕੁਛ ਹੈ, ਆਡੀਟੋਰੀਅਮ ਵੀ ਬਣਿਆ ਹੋਇਆ ਹੈ, ਕਿ ਉਹ ਉਹ ਚੀਜ਼ਾਂ ਤੁਸੀਂ ਵੀ ਕਹੋ ਵੀ ਉਹ ਸਿੱਖ ਉੱਥੇ ਕੁਛ ਨਾ ਹੋਣਾ ਚਾਹੀਦਾ
ਇਹਨਾਂ ਦਾ ਮਤਲਬ ਵੀ ਉੱਥੇ ਕੁਛ ਨਾ ਕੁਛ ਹੁੰਦੇ ਰਹਿਣਾ ਚਾਹੀਦਾ, ਐਕਟੀਵਿਟੀ ਚੱਲਦੀ ਰਹਿਣੀ ਚਾਹੀਦੀ ਆ।
ਅਤੇ ਕਨੈਕਟੀਵਿਟੀ ਵੀ ਬਣਾਉਣੀ ਚਾਹੀਦੀ ਹੈ ਸਰਕਾਰ ਨੂੰ, ਸਿੱਧੀ ਸੜਕ ਕੋਈ ਉਹਦੇ ਨਾਲ ਜੁਆਇਨ ਕਰਨੀ ਚਾਹੀਦੀ ਜਿਹੜੇ ਚੰਡੀਗੜ੍ਹ ਮੋਹਾਲੀ ਦੇ ਲੋਕ ਜਾ ਸਕਣ।
ਹਾਂ, ਤੇ ਉਹ ਤੇ ਉੱਥੇ ਦੀਆਂ ਆਲੇ ਦੁਆਲੇ ਦੀਆਂ ਰੋਡਾਂ ਵੀ ਐਸੀਆਂ ਹੀ ਨੇ, ਉਹ ਵੀ ਹੋਣੀਆਂ ਚਾਹੀਦੀਆਂ ਨੇ।
ਐਕਚੁਅਲੀ।
ਅੱਜ ਅਸੀਂ ਜੋ ਸਰਹਿੰਦ ਫਤਿਹ ਦਿਵਸ ਦਾ ਇਤਿਹਾਸਿਕ ਦਿਹਾੜਾ ਬਾਰਾਂ ਮਈ ਸਤਾਰਾਂ ਸੌ ਦਸ ਦਾ ਤਿੰਨ ਸੌ ਚੌਦਵਾਂ ਦਿਹਾੜਾ ਮਨਾਉਣ ਦੇ ਲਈ ਲੁਧਿਆਣੇ ਤੋਂ ਬਾਬਾ ਬੰਦਾ ਬਹਾਦਰ ਭਵਨ ਰਕਬਾ ਤੋਂ ਇੱਕ ਫਤਿਹ ਮਾਰਚ ਕੱਢ ਰਹੇ ਹਾਂ, ਜਿਹੜਾ ਕਿ ਬਾਰਾਂ ਮਈ ਨੂੰ ਸਵੇਰ ਅੱਠ ਵਜੇ ਉੱਥੋਂ ਰਕਬਾ ਤੋਂ ਸਟਾਰਟ ਹੋਏਗਾ, ਜਿਸ ਨੂੰ ਐਸ ਪੀ ਸਿੰਘ ਓਬਰਾਏ ਜੀ, ਬਾਬਾ ਜੋਗਿੰਦਰ ਸਿੰਘ ਜੀ ਅਤੇ ਸਾਡੇ ਪਟਨਾ ਸਾਹਿਬ ਵਾਲੇ ਜਥੇਦਾਰ ਸਾਹਿਬ, ਹੋਰ ਮਹਾਨ ਸ਼ਖਸੀਅਤਾਂ, ਧਾਰਮਿਕ ਸ਼ਖਸੀਅਤਾਂ ਉੱਥੋਂ ਰਵਾਨਾ ਕਰਨਗੀਆਂ ਅਤੇ ਉਹ ਵੱਖ ਸ਼ਹਿਰ ਦੇ ਵਿੱਚ ਵੱਖ-ਵੱਖ ਪੜਾਅ ਹੁੰਦੇ ਹੋਏ ਉਹ ਚੱਪੜਚਿੜੀ ਤਕਰੀਬਨ ਇੱਕ ਡੇਢ ਵਜੇ ਪਹੁੰਚੇਗਾ ਇੱਥੇ। ਇੱਥੇ ਦੋ ਢਾਈ ਘੰਟੇ ਦਾ ਇੱਥੇ ਸਮਾਗਮ ਹੋਏਗਾ, ਗੱਤਕਾ ਵੀ ਹੋਏਗਾ, ਢਾਡੀ ਵੀ ਹੋਣਗੇ, ਹੋਰ ਇੱਥੇ ਸਾਰਾ ਅਸੀਂ ਉਹਨਾਂ ਨੂੰ ਯਾਦ ਕਰਾਂਗੇ, ਵਿਚਾਰਾਂ ਵੀ ਹੋਣਗੀਆਂ। ਇਸ ਤੋਂ ਬਾਅਦ ਸਰਹੰਦ ਜਾਵਾਂਗੇ। ਸਰਹੰਦ ਜਾ ਕੇ ਉੱਥੇ ਪੰਜ ਵਜੇ ਉੱਥੇ ਉਹ ਫਤਿਹ ਦਾ ਝੰਡਾ ਜਿਹੜਾ ਬਾਬਾ ਬੰਦਾ ਬਹਾਦਰ ਨੇ ਲਹਿਰਾਇਆ, ਉਸ ਸਥਾਨ ਤੇ ਇੱਕ ਇਹ ਵੀ ਰਸਮ ਕੀਤੀ ਜਾਏਗੀ। ਇਹ ਸਾਡਾ ਬਾਰਾਂ ਮਈ ਦਾ ਪ੍ਰੋਗਰਾਮ ਹੈ ਤੇ ਮੇਰੀ ਸਾਰਿਆਂ ਨੂੰ ਫੇਰ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਆਪਾਂ ਤੁਸੀਂ ਪ੍ਰੈਸ ਇੱਕ ਵਜੇ, ਡੇਢ ਵਜੇ, ਦੋ ਵਜੇ ਵੀ ਆਓ ਤੇ ਉੱਥੇ ਸਾਰਾ ਕਵਰ ਕਰੀਏ, ਤਾਂ ਕਿ ਅਸੀਂ ਸਾਰੇ ਉਸ ਇਤਿਹਾਸ ਨੂੰ ਸਾਂਭਣ ਦੇ ਲਈ ਛੋਟਾ ਉਪਰਾਲਾ ਕਰ ਸਕੀਏ।
ਇਹ ਕੀ ਤੁਹਾਡਾ ਮੰਤਵ ਕੀ ਹੈ?